Dhanteras ਦੇ ਤਿਉਹਾਰ ਨੂੰ ਲੈ ਕੇ ਬਾਜ਼ਾਰਾਂ ਦੇ ਵਿੱਚ ਰੌਣਕ ਦੇਖਣ ਨੂੰ ਮਿਲ ਰਹੀ ਆ। ਅੱਜ ਲੋਕ ਜਿੱਥੇ ਸੋਨਾ ਚਾਂਦੀ ਖਰੀਦ ਰਹੇ ਨੇ, ਉੱਥੇ ਨਾਲ ਦੀ ਨਾਲ ਇਸ ਤਿਉਹਾਰ ਦੇ ਉੱਤੇ ਖਾਸ ਬਰਤਨ ਵੀ ਖਰੀਦੇ ਜਾਂਦੇ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ludhiana ਦੀ ਘੁਮਾਰ ਮੰਡੀ ਮਾਰਕੀਟ ਦੇ ਅਸੀਂ ਮੌਜੂਦ ਹੈਗੇ ਆ, ਜਿੱਥੇ ਲੋਕ ਇਸ ਵਕਤ ਸ਼ਾਪਿੰਗ ਕਰਦੇ ਹੋਏ ਨਜ਼ਰ ਆ ਰਹੇ ਨੇ। ਇਸ ਵਾਰ ਕੀ ਖਾਸ ਹੈਗਾ ਵਾ ਦੁਕਾਨਦਾਰਾਂ ਕੋਲ, ਉਸ ਦੇ ਬਾਰੇ ਵੀ ਅਸੀਂ ਗੱਲਬਾਤ ਕਰਾਂਗੇ। ਤਾਂ ਸਾਡਾ ਕੁਝ ਦੁਕਾਨਦਾਰ ਵੀ ਮੌਜੂਦ ਨੇ। ਮੈਡਮ, ਅੱਜ Dhanteras ਦਾ ਤਿਉਹਾਰ ਹੈਗਾ ਵਾ, ਬਾਜ਼ਾਰਾਂ ਦੇ ਵਿੱਚ ਥੋੜੀ ਰੌਣਕ ਸ਼ੁਰੂ ਹੋ ਗਈ ਆ। ਕਿਸ ਤਰ੍ਹਾਂ ਦੇਖਦੇ ਹੋ, ਕੀ ਖਾਸ ਇਸ ਵਾਰ ਆਈਟਮ ਹੈਗੀ ਜਿਹੜੀ ਲੋਕ ਖਰੀਦ ਰਹੇ ਨੇ?
ਇਸ ਵਾਰ ਪਿੱਤਲ ਦੇ ਭਾਂਡੇ ਥੋੜ੍ਹਾ ਜਿਹਾ ਜ਼ਿਆਦਾ ਸੇਲ ਹੋ ਰਹੇ ਨੇ। ਵੈਸੇ ਤਾਂ ਹੁੰਦਾ ਹੀ ਹੈ, ਦੇਖੋ Dhanteras ਆ, ਭਾਂਡੇ ਤੇ ਲੋਕੀ ਖਰੀਦਦੇ ਹੀ ਆ, ਕੋਈ ਪਿੱਤਲ ਦਾ, ਕੋਈ ਸਟੀਲ ਦਾ, ਪਰ ਲੋਕੀ ਆਪਣੀ ਹੈਲਥ ਪ੍ਰਤੀ ਅਵੇਅਰ ਹੋ ਰਹੇ ਨੇ, ਤਾਂ ਇਸ ਲਈ ਪਿੱਤਲ ਦੇ ਤੇ ਤਾਂਬੇ ਦੇ ਭਾਂਡੇ ਥੋੜ੍ਹਾ ਜਿਹਾ ਜ਼ਿਆਦਾ ਪ੍ਰੈਫਰੈਂਸ ਕਰ ਰਹੇ ਨੇ ਸਟੀਲ ਨਾਲੋਂ। ਹਾਂਜੀ, ਬਾਕੀ ਦੇਖੋ ਗਿਫਟ ਲਈ ਕਰੋਕਰੀ, ਇਲੈਕਟ੍ਰਿਕ ਆਈਟਮਸ ਹੈਗੀ, ਐਵਰਗ੍ਰੀਨਸ। ਹਾਂਜੀ।
ਇੰਤਜ਼ਾਰ ਹੁੰਦਾ ਵਾ ਦੁਕਾਨਦਾਰਾਂ ਨੂੰ ਕਿ ਤਿਉਹਾਰ ਆ ਜਾਣ ਤਾਂ ਬਾਜ਼ਾਰਾਂ ਦੇ ਵਿੱਚ ਸ਼ਾਪਿੰਗ ਖੂਬ ਹੋਵੇ, ਤਾਂ ਇਸ ਵਾਰ ਕਿੰਨੀ ਕੁ ਉਮੀਦ ਹੈਗੀ ਆ ਤਿਉਹਾਰਾਂ ਨੂੰ ਲੈ ਕੇ?
ਚਲੋ ਮਤਲਬ ਕਿ ਇੱਕ ਹੁੰਦਾ ਤਿਉਹਾਰਾਂ ਦਾ ਕਰੇਜ਼ ਹੀ ਅਲੱਗ ਹੁੰਦਾ ਹੈ, ਪਰ ਇਸ ਵਾਰ ਵੀ ਚਲੋ ਹਜੇ ਤੱਕ ਥੋੜ੍ਹਾ ਜਿਹਾ ਲੱਗਦਾ ਸੀ ਡਾਊਨ ਹੈ, ਪਰ ਅੱਜ ਲੱਗ ਰਿਹਾ ਕਿ ਫੈਸਟੀਵਲਸ ਹੈ, ਮਾਰਨਿੰਗ ਤੋਂ ਰਸ਼ ਹੈਗਾ, ਚੱਲ ਰਿਹਾ ਮਾਰਕੀਟ, ਥੋੜ੍ਹਾ ਜਿਹਾ ਤਿਉਹਾਰਾਂ ਦਾ ਕਰੇਜ਼ ਤਾਂ ਹੋ ਹੀ ਜਾਂਦਾ ਹੈ ਜੀ।
ਅੱਛਾ, ਇਸ ਵਾਰ ਇਹ ਵੀ ਖਾਸ ਇਹ ਹੈ ਕਿ GST ਥੋੜਾ ਜਿਹਾ ਘਟਿਆ ਹੈਗਾ ਵਾ, ਤਾਂ ਲੱਗਦਾ ਕਿ ਖਰੀਦਦਾਰੀ ਵਧੇਗੀ ਇਸ ਵਾਰ ਮਾਰਕੀਟ ਦੇ ਵਿੱਚ?
ਦੇਖੋ ਹੋਪ ਸੋ ਆ, ਪਰ ਫਿਲਹਾਲ ਤਾਂ GST ਘਟਣ ਨਾਲ ਕੁਝ ਇਫੈਕਟ ਦਿਖ ਨਹੀਂ ਰਿਹਾ ਹੈ, ਕਿਉਂਕਿ ਦੇਖੋ ਜਿਸ ਨੇ ਜੋ ਸਮਾਨ ਲੈਣਾ ਮੈਨੂੰ ਲੱਗਦਾ ਉਹ ਲੈਣਾ ਹੀ ਹੈ ਪਰਚੇਜ਼ਿੰਗ, ਕੋਈ GST ਦਾ ਖਾਸ ਇਫੈਕਟ ਨਹੀਂ।
ਥੋੜੀ ਜਿਹੀ ਗਿਰਾਵਟ ਆਈ ਹੈ ਕਿਉਂਕਿ ਸਮਾਨ
ਕੀਮਤ 'ਚ ਗਿਰਾਵਟ ਆਈ ਹੈ। ਕੀਮਤ 'ਚ ਗਿਰਾਵਟ ਹੋਣ ਨਾਲ ਲੋਕਾਂ ਨੂੰ ਇਹ ਹੈ ਕਿ ਜਿੰਨੇ ਪੈਸੇ ਪਹਿਲਾਂ ਲਗਾਣੇ ਸੋਚਿਆ ਆਪਾਂ ਵਧੀਆ ਮਾਲ ਖਰੀਦ ਸਕਦੇ।
ਇੱਕ ਦੇ ਨਾਲ ਦੋ ਚੀਜ਼ਾਂ ਲੈ ਸਕਦੇ।
ਹਾਂ, ਹੁਣ ਬਾਈ 1 ਗੈਟ 1 ਫ੍ਰੀ ਹੋ ਸਕਦਾ ਹੈ।
ਤਾਂ ਦੁਕਾਨਦਾਰ ਜਿਵੇਂ ਕਿ ਅਸੀਂ ਗੱਲਬਾਤ ਕਰ ਰਹੇ ਹਾਂ, ਤਾਂ ਇੱਧਰ ਤੁਸੀਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਲੋਕ ਜਿਹੜੇ ਨੇ ਇਸ ਵਕਤ ਸ਼ਾਪਿੰਗ ਕਰਦੇ ਹੋਏ ਨਜ਼ਰ ਆ ਰਹੇ ਨੇ। ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਲੋਕ ਇੱਥੇ ਸ਼ਾਪਿੰਗ ਕਰ ਰਹੇ ਨੇ। ਹਾਂਜੀ ਮਾਤਾ ਜੀ, ਅੱਜ Dhanteras ਦਾ ਤਿਉਹਾਰ ਹੈ, ਅੱਜ ਤੁਸੀਂ ਬਾਜ਼ਾਰ 'ਚ ਆਏ ਹੋ, ਸ਼ਾਪਿੰਗ ਕਰ ਰਹੇ ਹੋ।
ਹਾਂਜੀ, ਕਰ ਲਈ ਜੀ, ਕਰੀ ਜਾ ਰਹੇ ਆਪਾਂ।
ਕੀ ਕਹਿਣਾ ਚਾਹੋਗੇ, ਕੀ ਖਰੀਦ ਰਹੇ ਹੋ Dhanteras ਤੇ, ਖਾਸ ਕੀ ਖਰੀਦਿਆ ਜਾ ਰਿਹਾ?
ਹਾਲੇ ਤਾਂ ਦੇਖਿਆ ਜਾ ਰਿਹਾ ਹੈ।
ਫਿਰ ਵੀ ਕੀ ਖਰੀਦ ਰਹੇ ਹੋ ਤੁਸੀਂ ਕੁਛ ਖਾਸ?
ਕੋਈ ਭਾਂਡਾ ਪੁੰਡਾ ਦੇਖਾਂਗੇ ਔਰ ਹਾਂਜੀ, ਹਰ ਵਾਰ।
ਹਰ ਵਾਰ ਲੈ ਕੇ ਜਾਂਦੇ ਹੋ ਤਿਉਹਾਰ ਤੇ? ਬਿਲਕੁਲ, ਜਿਵੇਂ ਕਿ ਅਸੀਂ ਗੱਲਬਾਤ ਕਰ ਰਹੇ ਹਾਂ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਸਮਾਨ ਇੱਥੇ ਖਰੀਦਿਆ ਜਾ ਰਿਹਾ।
ਮੈਂ ਤਾਂ ਕੁੱਕਰ ਲੈ ਰਹੀ ਹਾਂ ਬੱਚੇ ਵਾਸਤੇ।
ਤਾਂ ਬਿਲਕੁਲ ਇਹ ਤਸਵੀਰਾਂ ਜੋ ਤੁਸੀਂ ਇਸ ਵਕਤ ਦੇਖ ਰਹੇ ਹੋ, ਤਾਂ ਖਾਸ ਇਸ ਵਾਰ ਤਾਂਬੇ ਚਾਂਦੀ ਦੇ ਬਰਤਨ ਜਿਹੜੇ ਨੇ ਉਹ ਖਰੀਦੇ ਜਾ ਰਹੇ ਨੇ। ਤਾਂ ਇਹ ਗੱਲਬਾਤ ਕਰਾਂਗੇ। ਸਰ, ਅੱਜ Dhanteras ਦੇ ਤਿਉਹਾਰ ਤੇ ਸ਼ਾਪਿੰਗ ਕਰ ਰਹੇ ਹੈਗੇ, ਕੀ ਕਹਿਣਾ ਚਾਹੋਗੇ ਤੁਸੀਂ?
ਸ਼ਾਪਿੰਗ ਜੀ, Dhanteras ਨੂੰ ਮਤਲਬ ਧਨ ਦੀ ਦੇਵੀ ਮੰਨਿਆ ਜਾਂਦਾ ਹੈ, ਇਸ ਕਰਕੇ ਅੱਜ ਦਿਨ ਪੂਜਾ ਕਰਨਾ ਸ਼ੁਭ ਮੰਨਿਆ ਜਾਂਦਾ ਹੈ, ਮਤਲਬ ਤੋਂ ਹਰ ਬੰਦਾ ਆਪਣੇ ਹਿਸਾਬ ਨਾਲ ਕਰਦਾ ਹੈ। ਵੈਸੇ ਤਾਂ ਲੋਕੀ ਗੋਲਡ ਤੇ ਸਿਲਵਰ ਨੂੰ ਮੋਸਟਲੀ ਪ੍ਰੈਫਰ ਦਿੰਦੇ ਹੈਗੇ ਆ, ਪਰ ਅੱਜ ਕੱਲ੍ਹ ਉਹਨਾਂ ਦੇ ਰੇਟ ਕਾਫੀ ਚੱਕੇ ਹੋਏ ਆ, ਮਤਲਬ ਹਨਾ, ਹੁਣ ਪਤਾ ਨਹੀਂ ਵਧਣਗੇ ਗਿਰਨਗੇ, ਉਹ ਵੀ ਕੁਝ ਪਤਾ ਨਹੀਂ ਇਹਨਾਂ ਦਾ। ਸੋ ਬਸ ਸ਼ਗਨ ਕਰਨਾ ਬਹੁਤ ਜ਼ਰੂਰੀ ਹੁੰਦਾ ਮਤਲਬ ਇਸ ਕਰਕੇ ਤੇ ਪਿੱਤਲ ਨਹੀਂ ਸਟੀਲ ਜੋ ਵੀ ਆਪਣੇ ਹਿਸਾਬ ਨਾਲ ਕਰਦੇ ਹੋ ਜ਼ਰੂਰ ਲੈ ਕੇ ਜਾਣਾ ਚਾਹੀਦਾ ਹੈ ਮਤਲਬ, ਤੇ ਚੰਗਾ ਵੀ ਹੁੰਦਾ ਇਸ ਤਰ੍ਹਾਂ ਮਤਲਬ, ਤੇ ਆਪਣੇ ਹਿਸਾਬ ਨਾਲ ਰੱਬ ਦੀ ਪੂਜਾ ਕਰੋ ਤਾਂ ਸਹੀ ਰਹਿੰਦਾ ਹੈ ਮਤਲਬ।
ਘਰ ਦੇ ਵਿੱਚ ਕੁਝ ਲੈ ਕੇ ਜਾਣਾ, ਸ਼ਗਨ ਕਰਨਾ। ਅੱਛਾ, ਇਸ ਤਿਉਹਾਰ ਤੇ GST ਦਾ ਵੀ ਥੋੜਾ ਜਿਹਾ ਫਰਕ ਪਿਆ, GST ਘਟਿਆ ਹੈਗਾ ਵਾ, ਲੱਗਦਾ ਕਿ ਖਰੀਦਦਾਰੀ ਖੂਬ ਹੋਵੇਗੀ ਇਹਨਾਂ ਤਿਉਹਾਰਾਂ ਦੇ ਵਿੱਚ ਇਸ ਵਾਰ?
GST ਵੈਸੇ ਦੇਖੋ ਅੱਜ GST ਘਟੀ ਹੈ ਵਧੀ ਹੈ, ਹੈ ਨਾ, ਉਹਦਾ ਤਾਂ ਕਈ ਲੋਕੀ ਸਮਝਦੇ ਜ਼ਰੂਰ ਹੈ, ਕਈ ਲੋਕੀ GST ਘਟ ਗਈ ਵੱਧਦੀ, ਲੇਕਿਨ ਜਿਸ ਤਰ੍ਹਾਂ ਦੇ ਬੰਦੇ ਜੋ ਕੰਮ ਕਰਨਾ ਉਹ ਕਰਨਾ ਹੀ ਕਰਨਾ ਹੁੰਦਾ ਜੀ, ਚਾਹੇ ਘਟੇ ਚਾਹੇ ਵਧੇ GST, ਠੀਕ ਹੈ ਨਾ। ਹਾਂ, ਰੇਟ ਦਾ ਫਰਕ ਜ਼ਰੂਰ ਪੈ ਜਾਂਦਾ ਹੈ ਮਤਲਬ, ਚਲੋ ਚੰਗੀ ਗੱਲ ਹੁੰਦੀ ਮਤਲਬ ਤਾਂ ਤੇ ਹੋਣੀ ਚਾਹੀਦੀ ਖਰੀਦਦਾਰੀ ਤਾਂ ਹੋਣੀ ਚਾਹੀਦੀ, ਹਰ ਸਾਲ ਹੁੰਦੀ, ਇਸ ਵਾਰ ਵੀ ਹੋਊਗੀ ਮਤਲਬ, ਸਾਰੇ ਖੁਸ਼ ਰਹਿਣਗੇ, ਚਾਹੇ ਕਸਟਮਰ ਹੈ ਚਾਹੇ ਦੁਕਾਨਦਾਰ ਹੈ ਮਤਲਬ।
ਤਾਂਬੇ ਦੇ ਬਰਤਨ ਤੁਸੀਂ ਖਰੀਦ ਰਹੇ ਹੋ?
ਹਾਂ, ਪਿੱਤਲ ਹੈ ਮਤਲਬ, ਪਿੱਤਲ, ਹਾਂ ਪਿੱਤਲ ਸ਼ੁਭ ਮੰਨਿਆ ਜਾਂਦਾ ਹੈ ਮਤਲਬ।
ਤੇ ਅੱਜ ਸ਼ਗਨ ਤੁਸੀਂ ਕਰ ਰਹੇ ਹੋ?
ਹਾਂ, ਤਾਂ ਸ਼ਗਨ ਕਰ ਰਹੇ ਹਾਂ, ਇਹਦੇ 'ਚ ਅਸੀਂ ਪੂਜਾ ਵਾਸਤੇ ਲੈਂਦੇ ਹਾਂ ਮਤਲਬ।
ਦੀਵਾਲੀ ਦੀ ਸ਼ਾਪਿੰਗ ਕਿੱਦਾਂ ਚੱਲ ਰਹੀ ਹੈ?
ਦੀਵਾਲੀ ਸ਼ਾਪਿੰਗ ਤਾਂ ਹਲੇ ਤਾਂ ਸਟੈਪ ਬਾਏ ਸਟੈਪ ਤੁਰਨਾ ਹੁੰਦਾ ਮਤਲਬ ਜੀ, ਪਹਿਲਾਂ ਇੱਕ ਤਿਉਹਾਰ ਹਾਂ, ਬਾਜ਼ਾਰ 'ਚ ਰਹਿਣਾ ਘੁੰਮ ਫਿਰ ਕੇ ਹੁਣ ਤਾਂ ਮਤਲਬ, ਅੱਜ ਦਾ ਆਹ ਦਿਨ ਨਿਬੜੇ, ਦੀਵਾਲੀ ਦੀਵਾਲੀ ਅੱਗੇ ਫਿਰ ਦੇਖਿਆ ਜਾਊਗਾ ਮਤਲਬ ਉਸ ਹਿਸਾਬ ਨਾਲ।
ਮਤਲਬ ਰੋਜ਼ ਹੁਣ ਬਾਜ਼ਾਰ ਦੇ ਵਿੱਚ ਰਹਿਣਾ ਤੁਸੀਂ? ਮੈਡਮ, ਕੀ ਕਹਿਣਾ ਚਾਹੋਗੇ ਤੁਸੀਂ, ਕੀ ਮੈਸੇਜ ਦੇਣਾ ਚਾਹੋਗੇ? ਦੋ ਸ਼ਬਦ ਤੁਸੀਂ ਕੁਝ।
ਮੈਡਮ ਜੀ ਖੁਸ਼ ਹੈ ਬਸ, ਹਾਂਜੀ ਬਸ, ਹਾਂਜੀ।
ਤੇ ਤਸਵੀਰਾਂ ਜੋ ਤੁਸੀਂ ਇਸ ਵਕਤ ਦੇਖ ਰਹੇ ਹੋ ਦੁਕਾਨਾਂ ਦੇ ਉੱਤੇ ਜਿਹੜੀ ਰੌਣਕ ਇਸ ਵਾਰ ਦੇਖਣ ਨੂੰ ਮਿਲ ਰਹੀ ਹੈਗੀ ਹੈ, ਲੋਕ ਜਿਹੜੇ ਨੇ ਇੱਥੇ ਸ਼ਾਪਿੰਗ ਕਰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ Dhanteras ਦਾ ਤਿਉਹਾਰ ਹੈਗਾ, ਇਸ ਤੋਂ ਬਾਅਦ ਨਾਲ ਹੀ ਦੀਵਾਲੀ ਦਾ ਤਿਉਹਾਰ ਹੈਗਾ ਵਾ। ਸੋ ਅੱਜ Dhanteras ਤੇ ਜਿਵੇਂ ਦੱਸਿਆ ਕਿ ਸੋਨਾ ਚਾਂਦੀ ਜਿੱਥੇ ਲੋਕ ਖਰੀਦਦੇ ਨੇ, ਉੱਥੇ ਨਾਲ ਦੀ ਨਾਲ ਬਰਤਨ ਜਿਹੜੇ ਨੇ ਉਹ ਖਾਸ ਤੌਰ ਤੇ ਖਰੀਦੇ ਜਾ ਰਹੇ ਨੇ। ਤਾਂ ਬਾਜ਼ਾਰਾਂ ਦੇ ਵਿੱਚ ਚਾਹੇ ਉਹ ਤਾਂਬੇ ਦੇ ਹੋਣ, ਚਾਹੇ ਉਹ ਪਿੱਤਲ ਦੇ ਹੋਣ, ਸਟੀਲ ਦੇ ਹੋਣ, ਬਰਤਨ ਖੂਬ ਦੇਖਣ ਨੂੰ ਜਿਹੜੇ ਨੇ ਇੱਥੇ ਮਿਲ ਰਹੇ ਹੈਗੇ ਨੇ। ਤਾਂ ਲੋਕ ਦੇ ਵਿੱਚ ਇੱਕ ਖੁਸ਼ੀ ਜਿਹੜੀ ਆ ਇਸ ਤਿਉਹਾਰ ਨੂੰ ਲੈ ਕੇ ਨਜ਼ਰ ਆ ਰਹੀ ਹੈ। ਤਾਂ ਇੱਧਰ ਵੀ ਤੁਸੀਂ ਕੁਝ ਲੋਕ ਦੇਖੋਗੇ ਕਿ ਇਸ ਵਕਤ ਲੋਕ ਬਾਜ਼ਾਰਾਂ ਦੇ ਵਿੱਚ ਨਿਕਲੇ ਹੋਏ ਨੇ, ਤਾਂ ਇੱਥੇ ਸ਼ੋਪਿੰਗ ਜਿਹੜੀ ਆ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਕੁਝ ਦੁਕਾਨਦਾਰ ਜਿਵੇਂ ਕਿ ਹੋਰ ਵੀ ਹੈਗੇ ਨੇ ਇੱਥੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਤਾਂ ਇੱਧਰ ਬਰਤਨ ਤੁਸੀਂ ਦੇਖੋਗੇ ਕਿ ਅਲੱਗ-ਅਲੱਗ ਵੈਰਾਈਟੀ ਦੇ ਜਿਹੜੇ ਬਰਤਨ ਨੇ, ਚਾਹੇ ਉਹ ਤਾਂਬੇ ਦੇ ਹੋਣ ਚਾਹੇ ਸਟੀਲ ਦੇ ਹੋਣ। ਤਾਂ ਗੱਲਬਾਤ ਕਰ ਲੈਂਦੇ ਹਾਂ। ਮੈਡਮ, ਅੱਜ Dhanteras ਦੇ ਤਿਉਹਾਰ ਤੇ ਕਿਸ ਤਰ੍ਹਾਂ ਚੱਲ ਰਹੀ ਬਾਜ਼ਾਰਾਂ ਦੇ ਵਿੱਚ ਸ਼ੋਪਿੰਗ?
Dhanteras ਅਕਸਰ ਵਧੀਆ ਚੱਲਦੀ ਹੈ ਜੀ। ਪਿੱਤਲ ਵਗੈਰਾ ਖਰੀਦਿਆ ਜਾਂਦਾ, ਕਾਪਰ ਖਰੀਦਿਆ ਜਾਂਦਾ।
ਲੋਕ ਕੀ ਜ਼ਿਆਦਾ ਡਿਮਾਂਡ ਕਰ ਰਹੇ ਨੇ, ਕਿਸ ਚੀਜ਼ ਨੂੰ ਜ਼ਿਆਦਾ ਪਸੰਦ ਕਰ ਰਹੇ ਨੇ?
ਪਿੱਤਲ।
ਪਿੱਤਲ ਨੂੰ ਪਸੰਦ ਕਰ ਰਹੇ ਨੇ। ਤੁਸੀਂ ਸ਼ੋਪਿੰਗ ਕਰ ਰਹੇ ਕਿ ਤੁਸੀਂ ਦੁਕਾਨ ਦੁਕਾਨ?
ਮੈਂ ਦੁਕਾਨਦਾਰ।
ਤਾਂ ਬਿਲਕੁਲ ਇਹ ਤਸਵੀਰਾਂ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਲੋਕ ਇੱਥੇ ਜਿਹੜੇ ਨੇ ਸ਼ੋਪਿੰਗ ਇਸ ਵਕਤ ਬਾਜ਼ਾਰ ਦੇ ਵਿੱਚ ਕਰ ਰਹੇ ਨੇ। ਤਾਂ ਅੱਜ ਦੇ ਤਿਉਹਾਰ ਤੇ ਜਿਵੇਂ ਕਿ ਅਸੀਂ ਤੁਹਾਨੂੰ ਦਿਖਾਇਆ ਕਿ ਬਾਜ਼ਾਰਾਂ ਦੇ ਵਿੱਚ ਥੋੜੀ ਰੌਣਕ ਦੇਖਣ ਨੂੰ ਮਿਲ ਰਹੀ ਆ, ਕਿਉਂਕਿ ਸਵੇਰ ਦਾ ਸਮਾਂ ਵਾ। ਅੱਜ ਲੋਕ ਜਿੱਥੇ ਸੋਨਾ ਚਾਂਦੀ ਖਰੀਦਦੇ ਨੇ, ਉੱਥੇ ਨਾਲ ਦੀ ਨਾਲ ਬਰਤਨ ਵੀ ਖਰੀਦ ਕੇ ਘਰ ਦੇ ਵਿੱਚ ਇੱਕ ਸ਼ਗਨ ਜਿਹੜਾ ਵਾ ਉਹ ਕਰਦੇ ਨੇ। ਤਾਂ ਦੀਵਾਲੀ ਦਾ ਤਿਉਹਾਰ ਵੀ ਨੇੜੇ ਹੈਗਾ, ਤਾਂ ਬਾਜ਼ਾਰਾਂ ਦੇ ਵਿੱਚ ਸ਼ਾਮ ਨੂੰ ਵੱਡੀ ਰੌਣਕ ਜਿਹੜੀ ਆ ਬਾਜ਼ਾਰਾਂ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਕੈਮਰਾਮੈਨ ਗੁਰਿੰਦਰ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.